ਮੰਮੀ, ਮੈਂ ਤੁਹਾਨੂੰ ਬਾਰ-ਬਾਰ ਕਹਿਣ ਡਈ ਆ, ਤੁਸੀਂ ਨਾ ਭਾਬੀ ਨਾਲ ਲੜਾਈ ਪਾਓ। ਠੀਕ ਆ, ਮੈਨੂੰ ਪਤਾ ਵਾ ਲੋਹੜੀ ਆਉਣ ਡਈ ਆ। ਮੰਮੀ, ਮੈਨੂੰ ਕੋਈ ਨਹੀਂ ਇੱਥੇ ਕੁਛ ਕਹਿੰਦਾ, ਮੈਂ ਆਪਣੀ ਸੱਸ ਨੂੰ ਆਪੇ ਸਮਝਾ ਲੂੰਗੀ। ਮੇਰੇ ਸਹੁਰੇ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ। ਤੇ ਫਿਰ ਆਪਣੇ ਘਰ ਲੜਾਈ ਪਾ ਕੇ ਫਿਰ ਲੋਹੜੀ ਲੈ ਕੇ ਆਓਗੇ ਤੁਸੀਂ, ਮੈਨੂੰ ਚੰਗਾ ਲੱਗੂਗਾ ਏਦਾਂ? ਮੰਮੀ, ਤੁਸੀਂ ਤੇ ਇੱਥੇ ਰਹਿਣਾ ਵਾ, ਤੇ ਨਾਲੇ ਏਡੀ ਵੀ ਕਿਹੜੀ ਵੱਡੀ ਗੱਲ ਹੋ ਗਈ। ਮੈਂ ਕਿਹਾ ਕੀ ਭਾਬੀ ਨੂੰ, ਠੀਕ ਆ, ਕਹਿਣ ਡਏ ਨਹੀਂ ਜਾਣਾ ਤੇ ਫਿਰ ਨਾ ਆਓ ਤੁਸੀਂ, ਕੋਈ ਨਹੀਂ ਆ। ਕੋਈ ਨਹੀਂ ਮੰਮੀ, ਤੁਸੀਂ ਨਾ ਇੰਨੀ ਟੈਨਸ਼ਨ ਲਓ। ਠੀਕ ਹੈ, ਓਕੇ। ਮੰਮੀ ਵੀ ਨਾ ਬਹੁਤੀ ਟੈਨਸ਼ਨ ਲੈਂਦੇ ਆ। ਭਾਬੀ ਨੇ ਵੀ ਏਡਾ ਕਲੇਸ਼ ਪਾਇਆ ਵਾ, ਏਡੀ ਵੀ ਕੀ ਗੱਲ ਕਹਿ ਤੀ ਮੈਂ ਭਾਬੀ ਨੂੰ।
ਕੀ ਗੱਲ ਆ, ਬੜਾ ਮੂੰਹ ਸੁੱਟਿਆ?
ਮੂੰਹ ਕੀ ਸੁੱਟਣਾ, ਮੰਮੀ ਦਾ ਫੋਨ ਆਇਆ ਸੀ। ਮੰਮੀ ਕਹਿੰਦੇ ਕਿ ਮੈਂ ਲੋਹੜੀ ਤੇ ਆਉਣਾ ਵਾ।
ਅੱਛਾ।
ਤੇ ਭਾਬੀ ਘਰੇ ਲੜਾਈ ਪਾ ਕੇ ਬੈਠੀ ਸੀ। ਕਹਿੰਦੀ ਨਾ ਤੁਸੀਂ ਕੁੜੀ ਕੋਲ ਜਾਣਾ ਵਾ ਤੇ ਨਾ ਹੀ ਉਹ ਇੱਥੇ ਆਵੇ।
ਕਿਉਂ?
ਮੈਂ ਤਾਂ ਮੰਮੀ ਨੂੰ ਕਹਿਣ ਡਈ ਆ ਕਿ ਮੰਮੀ, ਨਾ ਤੁਸੀਂ ਆਪਣੇ ਘਰ ਲੜਾਈ ਪਾਓ, ਕੋਈ ਗੱਲ ਨਹੀਂ, ਫਿਰ ਕੀ ਹੋਇਆ, ਹਰ ਵਾਰੀ ਤੁਸੀਂ ਲੋਹੜੀ ਲੈ ਕੇ ਆਉਂਦੇ ਜੇ, ਐਤਕੀ ਨਾ ਆਇਓ। ਮੇਰੇ ਸਹੁਰੇ ਕਿਹੜਾ ਕਿਸੇ ਚੀਜ਼ ਦਾ ਘਾਟਾ ਵਾ।
ਤੇ ਕੀ ਗੱਲ ਕੀ ਹੋਈ ਆ, ਭਾਬੀ ਨੇ ਕਿਉਂ ਲੜਾਈ ਪਾਈ ਘਰ 'ਚ?
ਉਹ ਹੀ ਯਾਰ, ਮੈਂ ਜਦੋਂ ਭਾਬੀ ਨੂੰ ਕਹਿ ਨਹੀਂ ਦਿੱਤਾ ਜਦੋਂ ਆਪਾਂ ਗਏ ਹਾਂ, ਉਨੀ ਜਿੰਨੀ ਗੱਲ ਤੋਂ ਗੁੱਸਾ ਕਰਕੇ ਬੈਠੀ ਕਿ ਮੈਨੂੰ ਦੀਦੀ ਨੇ ਕਿਹਾ ਕਿ ਉਹੀ ਗੱਲ।
ਉਹ ਗੱਲ ਸੀ ਉਹ ਗੁੱਸਾ ਕਰਨ ਵਾਲਾ ਬੰਦਾ ਸੀ ਉਹਦੇ ਵਿੱਚ?
ਉਹ ਤੇ ਮੈਨੂੰ ਸਮਝ ਨਹੀਂ ਲੱਗਣ ਡਈ ਵੀ ਕਿ ਏਡੀ ਵੱਡੀ ਗੱਲ ਵੀ ਕੀ ਹੈ।
ਚੱਲ ਤੂੰ ਨਾ ਮਨ ਖਰਾਬ ਕਰ ਆਪਣਾ, ਕੋਈ ਨਹੀਂ, ਲੋਹੜੀ ਦੀ ਗੱਲ ਹੈ ਨਾ, ਕੋਈ ਗੱਲ ਨਹੀਂ।
ਮੈਂ ਤਾਂ ਨਹੀਂ ਕਰਨ ਡਈ, ਪਰ ਮੰਮੀ ਟੈਨਸ਼ਨ ਲੈਣ ਡਿਆ ਨਾ, ਮੰਮੀ ਕਹਿਣ ਡਿਆ ਨਾ ਕਿ ਦਿਨ ਤਿਉਹਾਰ ਆਇਆ ਤੇ ਕੁੜੀ ਦੀ ਲੋਹੜੀ ਲੈ ਕੇ ਪਹੁੰਚੋ, ਹਰ ਸਾਲ ਆਉਂਦੇ ਜੋ ਆ।
ਚੱਲ ਕੋਈ ਨਹੀਂ ਆ, ਮੰਮੀ ਨੂੰ ਤੂੰ ਸਮਝਾ, ਮੰਮੀ ਨੂੰ ਕਹਿ ਉਹ ਤਾਂ ਨਵੀਂ ਸਮੀ ਆ, ਉਹਨੂੰ ਐਡਜਸਟ ਕਰਨ ਲੱਗਿਆ ਥੋੜਾ ਜਿਹਾ ਟਾਈਮ ਲੱਗਣਾ ਵਾ।
ਕੀ ਗੱਲ ਹੋ ਗਈ ਆ, ਬੜੀ ਮੂੰਹ ਸੁੱਟ ਕੇ ਬੈਠੇ ਜੇ? ਕੀ ਗੱਲ ਹੋਈ ਰਾਜ?
ਦੀਦੀ, ਗੱਲ ਕੀ ਹੋਣੀ ਆ, ਮੰਮੀ ਦਾ ਫੋਨ ਆਇਆ ਸੀ, ਕਹਿੰਦੇ ਕਿ ਭਾਬੀ ਤੇਰੀ ਲੜਾਈ ਪਾ ਕੇ ਬੈਠੀ ਆ ਕਿ ਤੁਸੀਂ ਲੋਹੜੀ ਲੈ ਕੇ ਨਹੀਂ ਜਾਣਾ, ਤੇ ਉਹ ਗੱਲ ਦੀ ਮੈਨੂੰ ਟੈਨਸ਼ਨ ਹੋਣ ਡਈ ਆ।
ਐਡੀ ਕੀ ਗੱਲ ਹੋ ਗਈ ਆ ਜਿਹੜੀ ਤੇਰੀ ਭਰਜਾਈ ਲੜਾਈ ਪਾ ਕੇ ਬਹਿ ਗਈ ਆ? ਅਜੇ 2-3 ਮਹੀਨੇ ਦੇ ਹੋਏ ਵਿਆਹ ਨੂੰ।
ਦੀਦੀ, ਗੱਲ ਤੇ ਕੋਈ ਮੈਂ ਵੱਡੀ ਨਹੀਂ ਕੀਤੀ। ਹੁਣ ਜਦੋਂ ਮੈਂ ਗਈ ਹਾਂ ਨਾ ਮਿਲਣ, ਤੇ ਮੈਂ ਭਾਬੀ ਨੂੰ ਇੰਨਾ ਹੀ ਕਹਿ ਆਈ, ਮੈਂ ਕਿਹਾ ਭਾਬੀ ਜੀ, ਮੰਮੀ ਠੀਕ ਨਹੀਂ ਰਹਿੰਦੇ ਤੇ ਟਾਈਮ ਤੇ ਖਾਣਾ ਖੁਣਾ ਦੇ ਦਿਆ ਕਰਿਓ। ਮੈਨੂੰ ਅੱਗੋਂ ਕਹਿੰਦੇ ਨਹੀਂ, ਮੈਂ ਨਹੀਂ ਖਾਣਾ ਟਾਈਮ ਤੇ ਦਿੰਦੀ, ਮੈਂ ਤੇਰੀ ਮਾਂ ਨੂੰ ਭੁੱਖਿਆਂ ਰੱਖਦੀ ਆ, ਤੂੰ ਨਾਲ ਲੈ ਜਾ। ਕਈ ਦੀਆਂ ਕਈ ਗੱਲਾਂ ਸੁਣਾਈਆਂ ਮੈਨੂੰ। ਤੇ ਹੁਣ ਮੰਮੀ ਨੇ ਕਿਹਾ ਵਾ ਕਿ ਲੋਹੜੀ ਆਉਣ 'ਚ ਥੋੜ੍ਹੇ ਦਿਨ ਰਹਿ ਗਏ ਆ ਤੇ ਤੁਸੀਂ ਜਾ ਕੇ ਤੇ ਕੁੜੀ ਨੂੰ ਲੋਹੜੀ ਦੇ ਆਓ। ਅੱਗੋਂ ਕਹਿੰਦੇ ਨਾ ਤੇ ਤੁਸੀਂ ਜਾਣਾ ਵਾ ਤੇ ਨਾ ਅਸੀਂ ਜਾਣਾ ਵਾ, ਕਹਿੰਦੇ ਕਿਸੇ ਨੂੰ ਨਹੀਂ ਜਾਣ ਦੇਣਾ ਤੇ ਅਸੀਂ ਨਹੀਂ ਲੋਹੜੀ ਦੇਣ ਜਾਣਾ।
ਕੋਈ ਨਹੀਂ, ਤੂੰ ਟੈਨਸ਼ਨ ਕਾਹਤੋਂ ਲੈਣ ਡਈ ਆ?
ਉਹ ਤੇ ਗੱਲ ਭਾਬੀ ਜੀ ਨੂੰ ਮੈਂ ਕਹਿਣਾ ਵੀ ਤੂੰ ਕਾਹਦੀ ਟੈਨਸ਼ਨ ਲੈਣ ਡਈ ਆ, ਕੋਈ ਗੱਲ ਨਹੀਂ, ਨਵੀਂ ਸਮੀ ਆ, ਆਪੇ ਸੈੱਟ ਹੋ ਜਾਊਗਾ ਮਸਲਾ, ਹੱਲ ਹੋ ਜਾਊਗਾ ਸਾਰਾ। ਅਜੇ ਲੋਹੜੀ ਨੂੰ ਕਿੰਨੇ ਦਿਨ ਪਏ ਆ।
ਤੇ ਕੋਈ ਗੱਲ ਨਹੀਂ, ਹਰ ਸਾਲ ਤੇ ਮਾਸੀ ਜੀ ਹੁਣੀ ਲੋਹੜੀ ਦੇ ਕੇ ਹੀ ਜਾਂਦੇ ਆ।
ਉਹ ਤਾਂ ਠੀਕ ਆ ਦੀਦੀ, ਪਰ ਪੇਕਿਆਂ ਦਾ ਹੁੰਦਾ ਹੀ ਆ ਨਾ, ਭਾਵੇਂ ਇੰਨੀ ਜਿੰਨੀ ਚੀਜ਼ ਹੀ ਆਵੇ ਤੇ ਉਹਦੇ ਨਾਲ ਹੀ ਬੜਾ ਮਾਣ ਹੋ ਜਾਂਦਾ ਕਿ ਮੇਰੇ ਪੇਕਿਆਂ ਤੋਂ ਸਮਾਨ ਆਇਆ ਵਾ। ਆਂਦੇ ਧੀਆਂ ਦੇ ਪੇਕਿਆਂ ਤੋਂ ਇੰਨੀ ਜਿੰਨੀ ਚੀਜ਼ ਵੀ ਆ ਜੇ ਨਾ, ਉਹਨੇ ਨਾਲ ਹੀ ਉਹਨਾਂ ਦਾ ਮਾਣ ਵੱਧ ਜਾਂਦਾ।
ਤੂੰ ਸਹੀ ਕਹਿਣ ਡਈ ਆ। ਸਾਨੂੰ ਵੀ ਤੇ ਧੀਆਂ ਨੂੰ ਇਹੀ ਆਸ ਹੁੰਦੀ ਆ ਨਾ ਕਿ ਸਾਡੇ ਵੀ ਪੇਕਿਆਂ 'ਚ ਕੋਈ ਦਿਨ ਤਿਉਹਾਰ ਆਵੇ, ਭਾਵੇਂ ਕੋਈ ਖਾਲੀ ਹੱਥ ਹੀ ਆਵੇ। ਤੇ ਨਾਲੇ ਤੇਰੀ ਕਿਹੜੀ ਭਰਜਾਈ ਨੂੰ ਅਜੇ ਕਿੰਨਾ ਕੁ ਟਾਈਮ ਹੋਇਆ ਵਾ, ਆਪੇ ਉਹਦੇ ਪੇਕਿਆਂ ਤੋਂ ਆਊਗੀ ਲੋਹੜੀ ਤੇ ਕੀ ਪਤਾ ਉਹਨੂੰ ਅਕਲ ਆ ਹੀ ਜਾਵੇ। ਤੇ ਨਾਲੇ ਤੂੰ ਮੇਰੀ ਭੈਣ ਨਾ ਹੱਸਦੀ ਖੇਡਦੀ ਚੰਗੀ ਲੱਗਦੀ ਆ, ਤੂੰ ਸੈਡ ਜਿਹੀ ਨਹੀਂ ਚੰਗੀ ਲੱਗਦੀ। ਜਾਵੇ ਕਮਲ, ਜਾ ਕੇ ਇਹਨੂੰ ਖਵਾ ਪਿਆ ਕੇ ਲਿਆ, ਥੋੜਾ ਜਿਹਾ ਇਹਦਾ ਮੂਡ ਸਹੀ ਹੋਵੇ।
ਉਹੋ ਤੇ ਭਾਬੀ ਜੀ ਮੈਂ ਇਹਨੂੰ ਕਹਿਣ ਡਿਆ ਵਾਂ ਕਿ ਤੂੰ ਕਿਉਂ ਇੰਨੀ ਟੈਨਸ਼ਨ ਲੈਣ ਡਈ, ਆਪੇ ਸਾਰਾ ਕੁਝ ਸਹੀ ਹੋ ਜਾਊਗਾ। ਚੱਲ ਚੱਲੀਏ।
ਚਲੋ ਦੀਦੀ, ਤੁਸੀਂ ਵੀ ਸਾਡੇ ਨਾਲ ਹੀ ਚੱਲੋ।
ਨਹੀਂ, ਤੁਸੀਂ ਜਾਓ ਬਾਜ਼ਾਰ, ਮੈਂ ਤੁਹਾਡੇ ਆਉਂਦਿਆਂ ਨੂੰ ਨਾ ਰੋਟੀ ਬਣਾਉਣੀ ਆ।
ਚਲੋ ਠੀਕ ਹੈ।
ਕੋਈ ਨਹੀਂ, ਤੁਸੀਂ ਘੁੰਮ ਆਓ। ਕਿੰਨੀ ਪਰੇਸ਼ਾਨ ਲੱਗਣ ਡਈ ਵਿਚਾਰੀ। ਇੰਜ ਕਰਦੀ ਆ, ਮੰਮੀ ਨੂੰ ਪੁੱਛਦੀ ਆ ਕਿੱਦਣ ਲੋਹੜੀ ਦੇਣ ਆਉਣਾ ਮੇਰੀ। ਆ ਪਿਆ ਫੋਨ। ਹੈਲੋ, ਹਾਂਜੀ ਮੰਮੀ ਜੀ, ਤੁਹਾਨੂੰ ਮੈਂ ਪੁੱਛਣਾ ਸੀ ਤੁਸੀਂ ਲੋਹੜੀ ਕਿੱਦਣ ਦੇਣ ਆਉਣਾ ਵਾ? ਅੱਜ? ਚਲੋ ਠੀਕ ਆ, ਫਿਰ ਤੁਸੀਂ ਨਾ ਇੱਕ ਕੰਮ ਕਰੋ, ਤੁਸੀਂ ਨਾ ਦੋ ਜਗ੍ਹਾ ਦੇ ਸਮਾਨ ਲੈ ਕੇ ਆਇਓ, ਸੇਮ ਸੇਮ ਹੀ ਲਿਆਇਓ ਸਮਾਨ। ਓਹੋ, ਉਹ ਮੈਂ ਤੁਹਾਨੂੰ ਨਾ ਆਉਣ ਜੇ ਤੁਸੀਂ ਆਓਗੇ ਨਾ ਫਿਰ ਸਮਝਾਵਾਂਗੀ। ਹੁਣ ਤੁਸੀਂ ਨਾ ਸਮਾਨ ਲੈ ਆਓ, ਦੋ ਜਗ੍ਹਾ ਤੇ ਲਿਆਓ, ਸੇਮ ਸੇਮ ਹੀ ਲਿਆਇਓ। ਮੈਂ ਤੁਹਾਡੇ ਵਾਸਤੇ ਰੋਟੀ ਬਣਾਉਣੀ ਆ। ਚਲੋ ਠੀਕ ਹੈ, ਓਕੇ।
ਮਨਪ੍ਰੀਤ।
ਹਾਏ ਮੰਮੀ, ਤੁਸੀਂ ਆ ਗਏ? ਮੰਮੀ ਇੰਨਾ ਟਾਈਮ ਕਿੱਥੇ ਲਾ ਆਏ? ਕਿੰਨਾ ਹੀ ਟਾਈਮ ਲਾਏ ਤੁਸੀਂ, ਬਹਿ ਜਾਓ।
ਨਹੀਂ, ਟਾਈਮ ਕਿੱਥੇ ਲਾਉਣਾ ਸੀ? ਮੈਂ ਤੇ ਆ ਗਈ ਹਾਂ ਤੁਹਾਡੇ ਅੱਡੇ 'ਚ, ਜੋ ਤੂੰ ਫੋਨ ਕੀਤਾ ਵੀ ਮੰਮੀ ਇੱਕੋ ਜਿਹਾ ਸਮਾਨ ਲੈ ਕੇ ਆਇਓ, ਮੈਂ ਫੇਰ ਮੁੜ ਕੇ ਗਈ ਉੱਥੇ।
ਮੰਮੀ ਸੇਮ ਸੇਮ ਹੀ ਲੈ ਕੇ ਆਏ।
ਤੇ ਸੇਮ ਸੇਮ ਲੈ ਕੇ ਆਉਣਾ, ਤਾਂ ਦੀ ਉੱਥੇ ਗਏ ਸੀ ਵਾਪਸ। ਹੁਣ ਮੈਂ ਸੇਮ ਸੇਮ ਹੀ ਲਿਆਂਦਾ ਸਮਾਨ। ਤੇ ਨਾਲੇ ਮੈਨੂੰ ਇਹ ਦੱਸ ਵੀ ਤੂੰ ਸੇਮ ਸੇਮ ਸਮਾਨ ਕੀ ਕਰਨਾ?
ਉਹ ਮੰਮੀ ਜੀ, ਉਹਦੀ ਨਾ ਪੇਕਿਆਂ 'ਚ ਨਾ ਭਾਬੀ ਦੇ ਨਾਲ ਨਾ ਕੋਈ ਅਣਬਣ ਜੀ ਹੋ ਗਈ ਆ ਤੇ ਉਹਦੇ ਨਾਲ ਪੇਕਿਆਂ ਤੋਂ ਲੋਹੜੀ ਨਹੀਂ ਆਉਣੀ, ਤੇ ਤਾਂ ਕਰਕੇ ਨਾ ਉਹ ਬੜੀ ਪਰੇਸ਼ਾਨ ਜੀ ਲੱਗਣ ਡਈ ਤੇ ਮੈਨੂੰ ਬੜਾ ਉਹ ਤੇ ਵਿਚਾਰੇ ਤੇ ਤਰਸ ਆਇਆ ਤੇ ਮੈਂ ਕਿਹਾ ਚਲ ਮਾਵਾਂ ਤੇ ਇੱਕੋ ਜਿਹੀਆਂ ਹੀ ਹੁੰਦੀਆਂ ਵਾ ਨਾ, ਤੇ ਚਲ ਮੰਮੀ ਨੂੰ ਫੋਨ ਕਰ ਦਿੰਨੀ ਆ ਵੀ ਸੇਮ ਸੇਮ ਸਮਾਨ ਲੈ ਆਉਣਗੇ, ਖੁਸ਼ ਹੋ ਜੂਗੀ ਥੋੜਾ ਜਿਹਾ, ਬੜਾ ਉਦਾਸ ਜੀ ਸੀ ਉਹ।
ਅੱਛਾ, ਇਸ ਕਰਕੇ ਸੇਮ ਸੇਮ ਮੰਗਾਇਆ।
ਤਾਂ ਕਰਕੇ। ਹਾਂਜੀ।
ਚੱਲ ਤੂੰ ਚੰਗਾ ਕੀਤਾ, ਵਧੀਆ ਕੀਤਾ ਈ ਆ ਕੰਮ।
ਤੇ ਤੁਸੀਂ ਨਾ ਮੰਮੀ ਜੀ ਉਹਨੂੰ ਨਾ ਆਪ ਹੀ ਆਪਣੇ ਹੱਥ ਨਾਲ ਲਿਫਾਫਾ ਫੜਾਇਓ, ਉਹਨੂੰ ਖੁਸ਼ ਹੋ ਜੂਗੀ।
ਠੀਕ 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 ਹੈ।
ਮੈਂ ਆਵਾਜ਼ ਦਿੰਨੀ ਉਹਨੂੰ। ਰਾਜ।
ਹਾਂਜੀ।
ਇੱਧਰ ਆਇਓ।
ਹਾਂਜੀ ਦੀਦੀ। ਮੰਮੀ ਆਏ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਬਹਿ ਜਾ, ਆ ਜਾ।
ਮੰਮੀ।
ਲੈ ਮਨਪ੍ਰੀਤ ਪੁੱਤ, ਤੇਰੀ ਲੋਹੜੀ ਆਲ। ਰਾਜ ਪੁੱਤ, ਤੇਰੀ ਲੋਹੜੀ।
ਮੰਮੀ, ਮੇਰੀ ਕਾਹਦੀ ਲੋਹੜੀ ਲਿਆਏ ਜੇ?
ਲੈ ਪੁੱਤ, ਇਹ ਕਿਸ ਤਰ੍ਹਾਂ ਦੀ ਗੱਲ ਕਰਨ ਡਈ? ਜੇ ਮੈਂ ਉਹਦੀ ਲੋਹੜੀ ਲਿਆਂਦੀ ਤੇ ਤੇਰੀ ਨਹੀਂ ਲਿਆਉਣੀ? ਤੂੰ ਨੀ ਮੇਰੀ ਧੀ?
ਰਾਜ, ਰੱਖ ਲੈ, ਕੋਈ ਗੱਲ ਨਹੀਂ ਆ, ਰੱਖ ਲੈ, ਰੱਖ ਲੈ।
ਇਹ ਚ ਨਾ ਦੋਵਾਂ ਦੇ ਇੱਕੋ ਜਿਹੇ ਸੂਟ ਜੇ ਤੇ ਸਵਾ ਕੇ ਤੇ ਪਾਉਣੇ ਜੇ ਦੋਵਾਂ ਜਣੀਆਂ ਨੇ।
ਠੀਕ ਹੈ ਦੀਦੀ, ਤੁਸੀਂ ਕਿਹਾ ਮੰਮੀ ਨੂੰ ਲੋਹੜੀ ਲਿਆਉਣ ਵਾਸਤੇ?
ਨਹੀਂ ਰਾਜ, ਮੈਂ ਤਾਂ ਨਹੀਂ ਕਿਹਾ।
ਅੱਛਾ, ਇੱਕ ਬੰਨੇ ਮੈਨੂੰ ਛੋਟੀ ਭੈਣ ਕਹਿੰਦੇ ਜੇ, ਨਾਲੇ ਛੋਟੀ ਭੈਣ ਤੋਂ ਗੱਲਾਂ ਵੀ ਛੁਪਾਉਂਦੇ ਜੇ।
ਮੈਨੂੰ ਨਾ ਤੁਹਾਡਾ ਦਰਾਣੀ ਜਠਾਣੀ ਦਾ ਪਿਆਰ ਵੇਖ ਕੇ ਬੜੀ ਖੁਸ਼ੀ ਹੋਈ ਆ। ਮੈਂ ਚਾਹੁੰਦੀ ਹਾਂ ਕਿ ਤੁਹਾਡਾ ਇਸ ਤਰ੍ਹਾਂ ਹੀ ਪਿਆਰ ਬਣਿਆ ਰਹੇ, ਤੁਸੀਂ ਭੈਣਾਂ ਭੈਣਾਂ ਬਣ ਕੇ ਰਹੋ। ਅੱਜ ਦਾ ਕੱਲ੍ਹ ਦੀਆਂ ਦਰਾਣੀ ਜਠਾਣੀਆਂ ਨਾ ਇੱਕ ਦੂਜੀ ਵੱਲ ਵੇਖ ਕੇ ਰਾਜੀ ਨਹੀਂ ਹੈਗੀਆਂ, ਤੇ ਤੁਸੀਂ ਆਪਣਾ ਪਿਆਰ ਇਸ ਤਰ੍ਹਾਂ ਹੀ ਬਣਾ ਕੇ ਰੱਖਿਓ, ਠੀਕ ਹੈ?
ਠੀਕ।
ਹਾਂਜੀ ਮੰਮੀ ਜੀ, ਦੀਦੀ ਨੇ ਨਾ ਮੈਨੂੰ ਕਦੀ ਵੱਡੀ ਭੈਣ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ, ਕਦੀ ਨਹੀਂ ਇਹਨਾਂ ਅਹਿਸਾਸ ਕਰਾਇਆ ਕਿ ਮੈਂ ਇਹਦੀ ਜਠਾਣੀ ਆ। ਬੜੇ ਚੰਗੇ ਆ ਦੀਦੀ, ਬੜਾ ਸਾਥ।
ਤੇ ਮੈਂ ਚਾਹੁੰਦੀ ਕਿ ਤੁਸੀਂ ਜੇ ਉਹ ਤੈਨੂੰ ਦੀ ਭੈਣ ਸਮਝਦੀ ਹੈ ਨਾ, ਤੇ ਤੂੰ ਵੀ ਉਹਨੂੰ ਭੈਣ ਹੀ ਸਮਝ ਕੇ ਰੱਖਣਾ, ਠੀਕ ਹੈ? ਤੇ ਐ ਭੈਣਾਂ ਭੈਣਾਂ ਬਣ ਕੇ ਰਹੋ। ਤੇ ਮੈਂ ਹੁਣ ਚੱਲੀ।
ਨਹੀਂ ਮੰਮੀ, ਚਾਹ ਤੇ ਪੀ ਕੇ ਜਾਇਓ।
ਨਹੀਂ ਪੁੱਤ, ਚਾਹ ਨਹੀਂ ਮੈਂ ਪੀਣੀ, ਮੈਂ ਫੇਰ ਕਿਤੇ ਚਾਹ ਪੀਣੀ।
ਜਦੋਂ ਹੁੰਦੇ ਜੇ ਕਾਹਲੀ ਕਾਹਲੀ ਚੱਲ ਜਾਂਦੇ ਜੇ।
ਪੁੱਤ, ਲੇਟ ਹੋ ਜਾਣਾ, ਮੈਂ ਦੂਜੀ ਕੋਲ ਵੀ ਜਾਣਾ ਵਾ, ਫੇਰ ਮੈਂ ਘਰ ਜਾਣਾ ਵਾ।
ਦੀਦੀ, ਕੀ ਲੋੜ ਸੀ ਮੰਮੀ ਹੁਣਾਂ ਨੂੰ ਇੰਨੀ ਤਕਲੀਫ ਦੇਣ ਦੀ?
ਇਹ 'ਚ ਕਿਹੜੀ ਤਕਲੀਫ ਵਾਲੀ ਗੱਲ ਆ? ਮੇਰੀ ਵੀ ਤੇ ਮੰਮੀ ਨੇ ਲੋਹੜੀ ਲਿਆਉਣੀ ਸੀ, ਜੇ ਤੇਰੀ ਲੈ ਆਏ ਤੇ ਫਿਰ ਕੀ ਹੋ ਗਿਆ?
ਉਹ ਤੇ ਦੀਦੀ ਮੈਂ ਕਹਿਣ ਡਈ ਆ ਕਿ ਤੁਹਾਡੀ ਲੋਹੜੀ ਆ ਤੇ ਗਈ ਸੀ, ਕੀ ਲੋੜ ਸੀ ਉਹਨਾਂ ਦਾ ਡਬਲ ਡਬਲ ਖਰਚਾ ਕਰਾਉਣ ਦੀ?
ਚੱਲ ਤੂੰ ਇਹ ਗੱਲ ਸਾਰੀ ਛੱਡ, ਕੱਲ ਪਰਸੋਂ ਨੂੰ ਨਾ ਆਪਣੀ ਸੱਸ ਆਉਣ ਵਾਲੀ ਆ ਤੇ ਉਹਨੂੰ ਨਾ ਦੱਸੀ ਕਿ ਮੇਰੇ ਮੰਮੀ ਲੋਹੜੀ ਲੈ ਕੇ ਆਏ ਆ। ਉਹਨੂੰ ਇਹ ਕਹਿਣਾ ਵਾ ਕਿ ਮੇਰਾ ਭਰਾ ਭਰਜਾਈ ਲੋਹੜੀ ਲੈ ਕੇ ਆਇਆ ਵਾ। ਤੇ ਨਾਲੇ ਨਾ ਤੈਨੂੰ ਤੇ ਪਤਾ ਹੀ ਆ ਅੱਜ ਕੱਲ੍ਹ ਦੀਆਂ ਸੱਸਾਂ ਕਿੱਦਾਂ ਗੱਲਾਂ ਕਰਦੀਆਂ ਵਾ, ਕੋਈ ਦਿਨ ਤਿਉਹਾਰ ਤੇ ਪੇਕੇ ਨਾ ਆਉਣ ਤੇ। ਮੇਰੇ ਨਾਲ ਵੀ ਨਾ ਇੰਝ ਹੀ ਹੋਇਆ ਸੀ, ਦੀਵਾਲੀ ਤੇ ਨਾ ਮੇਰੇ ਵੀ ਮੰਮੀ ਕੋਲ ਨਾ ਆਇਆ ਨਹੀਂ ਗਿਆ ਸੀ, ਤੇ ਸੱਸ ਆਪਣੀ ਨੇ ਨਾ ਇੰਨੀਆਂ ਗੱਲਾਂ ਕੀਤੀਆਂ, ਇੰਨੀਆਂ ਗੱਲਾਂ ਕੀਤੀਆਂ, ਤੇ ਇਸ ਕਰਕੇ ਮੈਨੂੰ ਵੀ ਉਹ ਦਿਨ ਚੇਤੇ ਆ ਗਏ ਵੀ ਤੈਨੂੰ ਵੀ ਐਵੇਂ ਗੱਲਾਂ ਕਰੂਗੀ ਤੇ ਤੂੰ ਵੀ ਮੁੜ ਕੇ ਉਦਾਸ ਹੋਏਂਗੀ। ਤੂੰ ਹੁਣ ਇਹੀ ਕਹਿਣਾ ਵਾ ਕਿ ਮੇਰੇ ਪੇਕੇ ਲੋਹੜੀ ਲੈ ਕੇ ਆਏ ਸੀ।
ਠੀਕ ਹੈ ਦੀਦੀ, ਕੋਈ ਗੱਲ ਨਹੀਂ। ਦੀਦੀ, ਤੁਸੀਂ ਸਾਰਾ ਕੁਝ ਕਿੰਨਾ ਵਧੀਆ ਹੈਂਡਲ ਕਰ ਲੈਂਦੇ ਜੀ, ਕਿੰਨਾ ਤੁਸੀਂ ਮੈਨੂੰ ਸਪੋਰਟ ਕਰਦੇ ਜੀ। ਮੈਂ ਤੇ ਕੋਈ ਚੰਗੇ ਹੀ ਕਰਮ ਕੀਤੇ ਆ ਜਿਹੜਾ ਮੈਨੂੰ ਤੁਹਾਡੇ ਵਰਗੀ ਜਠਾਣੀ ਮਿਲੀ ਹੈ।
ਰਾਜ, ਤੈਨੂੰ ਤੇ ਮੈਂ ਦਰਾਣੀ ਕਦੀ ਸਮਝਿਆ ਹੀ ਨਹੀਂ ਹੈ, ਤੈਨੂੰ ਤੇ ਮੈਂ ਆਪਣੀ ਭੈਣ ਸਮਝਦੀ ਆ। ਆਪਣੇ ਨਾ ਮੰਮੀ ਦੋਵੇਂ ਸੇਮ ਹੀ ਸੂਟ ਲੈ ਕੇ ਆਏ ਆ ਤੇ ਦੋਵੇਂ ਨਾ ਲੋਹੜੀ ਵਾਲੇ ਦਿਨ ਨਾ ਇੱਕੋ ਜਿਹੇ ਸੂਟ ਪਾਵਾਂਗੀਆਂ ਆਪਾਂ।
ਠੀਕ ਹੈ ਦੀਦੀ, ਮੈਂ ਸੀਪਣਾ ਦੇ ਦਿੰਦੀ ਆ।
ਠੀਕ ਆ।